ਹੈਲੋ ਜੀ, ਕੈਸੇ ਹੋ ਆਪ ਸਾਰੇ? ਉਮੀਦ ਕਰਦੀ ਹੂੰ ਸਾਰੇ ਠੀਕ ਠਾਕ ਹੋਵੋਗੇ। ਅਸੀਂ ਠੀਕ ਹਾਂ ਸਾਰੇ। ਅੱਜ ਮੈਂ ਤੁਹਾਡੇ ਵਾਸਤੇ ਨਵੀਂ ਬੁਣਤੀ ਲੈ ਕੇ ਆਈ ਹਾਂ। ਆਹ ਦੇਖੋ, ਲੱਗਦਾ ਵੀ ਤੁਹਾਨੂੰ ਪਸੰਦ ਆਊਗੀ। ਇਹ ਤਿੰਨ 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 ਦੀ ਬੁਣਤੀ ਨਾਲ ਉਹ ਬਣਦਾ ਡਿਜ਼ਾਈਨ। ਤੇ ਦੋ ਕੁੰਡੇ ਉੱਧਰਲੀ ਕੰਨੀ ਤੋਂ ਰੱਖ ਲਏ ਸਿੱਧੇ, ਦੋ ਉੱਧਰ। ਡਿਜ਼ਾਈਨ ਬਹੁਤ ਸੋਹਣਾ, ਮੱਸੀਆਂ ਵਾਲਾ ਡਿਜ਼ਾਈਨ ਵੱਜਦਾ ਇਹ। ਤੁਸੀਂ ਦੇਖੋ, ਮੈਂ ਤੁਹਾਨੂੰ ਹੁਣ ਬਣਾ ਕੇ ਦਿਖਾਉਣੀ ਆ। ਆਹ ਦੇਖੋ ਜੀ, ਕੁੰਡੇ ਮੈਂ ਪਾ ਲਏ, ਥੋੜ੍ਹੇ ਕੁੰਡੇ ਪਾਏ ਨੇ, ਮੈਂ ਕਿਹਾ ਮੈਂ ਡਿਜ਼ਾਈਨ ਨਹੀਂ ਦੱਸਣਾ। ਆਹ ਦੇਖੋ, ਆਹ ਦੋ ਕੁੰਡੇ ਐਂ ਛੱਡ ਦੇਣੇ ਨੇ, ਆਹ ਤਿੰਨ ਸਿੱਧੇ ਆ 'ਚ, ਆਹ ਤਿੰਨ ਘਟਾਉਣ ਵਾਲਿਆਂ 'ਚ, ਆਹ ਫੇਰ ਸਿੱਧਿਆਂ 'ਚ, ਆਹ ਫਿਰ ਤਿੰਨ ਘਟਾਉਣ ਵਾਲਿਆਂ 'ਚ, ਆਹ ਤਿੰਨ ਸਿੱਧਿਆਂ 'ਚ, ਤਿੰਨ ਘਟਾਉਣ ਵਾਲਿਆਂ 'ਚ, ਤਿੰਨ ਸਿੱਧਿਆਂ 'ਚ, ਦੋ ਸਿੱਧੇ ਕੰਨੀ 'ਤੇ, ਬਸ ਇਹ ਦੋ ਸਿੱਧੇ ਹੀ ਜਾਣਗੇ। ਹੁਣ ਪਹਿਲਾਂ ਆਪਾਂ ਦੋ ਸਲਾਈਆਂ ਪਾ ਲਈਏ ਪੁੱਠੀ ਸਿੱਧੀ, ਤੇ ਉਹ ਮਰਜ਼ੀ ਆਪਦੀ ਹੁਣ ਡਿਜ਼ਾਈਨ ਚਾਹੇ ਇਸੇ ਸਿਲਾਈ ਤੋਂ ਧਰ ਲਓ। ਤੇ ਚੱਲ ਮੈਂ ਦੋ ਪਾ ਲੈਂਦੀ ਹਾਂ, ਇੱਕ ਪੁੱਠੀ ਇੱਕ ਸਿੱਧੀ। ਹੁਣ ਮੈਂ ਸਿੱਧੀ ਸਿਲਾਈ ਪਾਊਂ, ਫਿਰ ਮੈਂ ਉਸ ਤੋਂ ਬਾਅਦ ਇਹ ਪਹਿਲੀ ਸਾਈਡ ਪੁੱਠੀ ਪਾਊਂ, ਫਿਰ ਇਸੇ ਸਿਲਾਈ 'ਤੇ ਸਿੱਧੀ 'ਤੇ ਆ ਕੇ ਡਿਜ਼ਾਈਨ ਟਿਕੂ ਆਪਣਾ। ਤੁਸੀਂ ਬਣੋ ਮੇਰੇ, ਬਣੇ ਰਹੋ ਮੇਰੇ ਨਾਲ। ਆਹ ਦੇਖੋ ਜੀ, ਆਹ ਪਹਿਲਾ ਕੁੰਡਾ, ਪਹਿਲੀ ਸਿਲਾਈ ਹੈ, ਲਾਉਣਾ ਲਾ ਲਓ, ਨਹੀਂ ਉਹ ਮਰਜ਼ੀ ਆ ਆਪਦੀ। ਆਹ ਦੇਖ, ਮੈਂ ਤਾਂ ਇਹੀ ਸਿੱਧਾ ਹੀ ਬੁਣਦੀ ਹੁੰਦੀ ਹਾਂ, ਬਾਅਦ 'ਚ ਕੰਨੀ ਪਾ ਲੈਂਦੀ ਹਾਂ। ਦੇਖੋ, ਆਹ ਸਿੱਧਾ ਹੋ ਗਿਆ, ਫੇਰ ਸਿੱਧਾ ਹੋ ਗਿਆ, ਫੇਰ ਸਿੱਧਾ ਹੋ ਗਿਆ, ਫੇਰ ਸਿੱਧਾ। ਇਹ ਜਾਣੀ ਸਾਰੀ ਪੂਰੀ ਰੋ ਸਿੱਧੀ ਸਿਲਾਈ ਦੀ ਕਰ ਲਓ, ਸਿੱਧੇ ਸਿੱਧੇ ਕੁੰਡੇ ਪਾਓ ਜਮਾ। ਤੇ ਆਹ ਹੁਣ ਬਾਗੇ ਜੀ ਆਪਾਂ ਸਿਰੇ, ਇਹ ਸਿਰੇ ਵਾਲੇ ਕੁੰਡੇ ਵੀ ਆਪਾਂ ਸਿੱਧੇ ਹੀ ਬੁਣਨੇ ਨੇ। ਦੇਖੋ, ਐਂ ਪਾ ਕੇ ਨਾ, ਮੈਂ ਥੋੜ੍ਹੀ ਜਿਹੀ ਕਾਹਲੀ ਕਰ ਦਿੰਦੀ ਹਾਂ, ਐਂ ਪਾ ਕੇ ਪਿਛਲੇ ਪਾਸੇ ਦੀ ਲਿਆ ਕੇ ਐਂ ਐਂ ਦੇਖੋ, ਦੇਖੋ ਪਿਛਲੇ ਪਾਸੇ ਦੀ ਲਿਆਂਦਾ ਤੇ ਆਹ ਆ ਗਿਆ ਪਿਛਲਾ ਕੁੰਡਾ। ਲਓ, ਇਹ ਪੂਰੀ ਰੋ ਹੋ ਗਈ। ਤੇ ਹੁਣ ਆਪਾਂ ਲੱਗਦੇ ਹਾਂ ਪੁੱਠੀ ਸਿਲਾਈ ਪਾਉਣ। ਦੇਖੋ, ਹੁਣ ਇਹ ਪੁੱਠੀ ਸਿਲਾਈ 'ਚ ਆਹ ਕੁੰਡਾ ਸਿੱਧਾ ਆਈਂ ਲਾ ਲੇ, ਅਤੇ ਆਹ ਆ ਗਿਆ ਐਂ ਉੱਤੋਂ ਦੀ ਧਾਗਾ, ਫੇਰ ਐਂ ਪਾ ਲਿਆ, ਫੇਰ ਆਹ ਧਾਗਾ ਐਂ ਉੱਤੋਂ ਦੀ ਆ ਗਿਆ, ਦੇਖੋ। ਫੇਰ ਇਹ ਕੁੰਡਾ ਐਂ ਆ ਗਿਆ ਉੱਤੋਂ ਦੀ ਪੁੱਠਾ। ਹੁਣ ਇਹ ਆਪਾਂ ਪੂਰੀ ਰੋਅ ਕਰਦੇ ਹਾਂ, ਦੇਖੋ ਫੇਰ ਦੱਸਦੀ ਹਾਂ ਤੁਹਾਨੂੰ, ਤੁਸੀਂ ਬਣੋ ਮੇਰੇ ਬਣੇ ਰਹੋ ਮੇਰੇ ਨਾਲ। ਆਹ ਆ ਗਈ ਸਿਰੇ ਦੀ ਸਿਲਾਈ, ਦੂਸਰੀ ਦੇ ਤਿੰਨ ਕੁੰਡੇ ਰਹਿ ਗਏ ਨੇ, ਇਹ ਵੀ ਤੁਸੀਂ ਐਂ ਪਾਉਣੇ ਨੇ। ਆਹ ਧਾਗਾ ਨਾ ਇਹਦੇ ਉੱਤੋਂ ਦੀ, ਕਈ ਵਾਰ ਕਿਸੇ ਨੂੰ ਨਹੀਂ ਪਤਾ ਲੱਗਦਾ, ਦੇਖੋ ਐਂ ਕੱਲੇ ਕੱਲੇ ਕੁੰਡੇ ਦਾ ਹਿਸਾਬ ਦੱਸੂ ਤੁਹਾਨੂੰ ਮੈਂ, ਜਮਾਂ ਅੱਖਾਂ ਮੀਚ ਕੇ ਤੁਸੀਂ ਡਿਜ਼ਾਈਨ ਪਾ ਸਕਦੇ ਹੋ। ਦੇਖੋ ਦੇਖੋ ਆਹ ਦੋ ਸਿਲਾਈਆਂ ਪੈ ਗਈਆਂ ਅਤੇ ਹੁਣ ਆਪਾਂ ਡਿਜ਼ਾਈਨ ਤਰਾਂਗੇ, ਤੁਸੀਂ ਬਣੇ ਰਹੋ ਮੇਰੇ ਨਾਲ। ਦੇਖੋ ਆਹ ਕੁੰਡਾ ਐਕਸਟਰਾ ਲਾ ਲਿਆ, ਜੇ ਲਾਉਣਾ ਲਾ ਲਓ, ਨਹੀਂ ਬੁਣਨਾ ਬੁਣ ਲਓ। ਉਸ ਤੋਂ ਬਾਅਦ ਆਹ ਸਿੱਧਾ ਪਾ ਲਿਆ। ਦੇਖੋ ਹੁਣ ਬਣੂਗਾ ਆਪਣਾ ਡਿਜ਼ਾਈਨ। ਹੁਣ ਆਹ ਤਿੰਨ ਕੁੰਡੇ ਸਿੱਧੇ ਬੁਣਨੇ ਨੇ, ਇੱਕ, ਦੋ, ਤਿੰਨ, ਤਿੰਨ ਬਣ ਗਏ। ਆਹ ਦੋ ਤਾਂ ਐਂ ਰੱਖਣੇ ਨੇ ਤੁਰਤ ਇੱਕ, ਆਹ ਤਿੰਨ ਸਿੱਧੇ ਬਣ ਗਏ। ਫਿਰ ਆਹ ਧਾਗਾ ਮੂਹਰੇ ਕਰ ਲੈਣਾ ਏ, ਮੂਹਰੇ ਕਰਕੇ ਜਿਹੜੇ ਆਹ ਤਿੰਨ ਕੁੰਡੇ ਨੇ, ਇੱਕ, ਦੋ, ਇੱਕ, ਦੋ, ਤਿੰਨ, ਆ ਇੱਧਰੋਂ ਪਾ ਕੇ ਨਾ ਸਿਲਾਈ ਇੱਧਰਲੀ ਸਾਈਡੋਂ, ਇਹ ਤਿੰਨੇ ਕੁੰਡੇ ਆਪਾਂ ਘਟਾ ਲੈਣੇ ਨੇ, ਤਿੰਨ ਦਾ ਇੱਕ ਬਣਾ ਲੈਣਾ ਆਪਾਂ ਇਹ। ਦੇਖ ਆਹ ਉੱਤੋਂ ਦੀ ਆ ਜੂ, ਆ ਗਿਆ ਨਾ ਉੱਤੋਂ ਦੀ। ਆਹ ਦੇਖੋ ਆਹ ਤਿੰਨ ਦਾ ਇੱਕ ਹੋ ਗਿਆ, ਤਿੰਨ ਦਾ ਇੱਕ ਹੋਇਆ ਸੀ, ਆਹ ਇੱਕ ਵੱਧ ਗਿਆ ਇੱਧਰੋਂ, ਆਹ ਇੱਕ ਸਿੱਧਾ ਆ ਗਿਆ। ਅਤੇ ਉਹ ਤੋਂ ਬਾਅਦ ਫੇਰ ਆਪਾਂ ਇਹ ਕੁੰਡਾ ਇਹ ਮੂਹਰੇ ਕਰ ਲੈਣਾ, ਫੇਰ ਇਹ ਫੇਰ ਇਹ ਐਂ ਬੁਣ ਲੈਣਾ। ਦੇਖੋ ਜਿਹੜੇ ਆਪਾਂ ਤਿੰਨ ਦਾ ਇੱਕ ਕਰਿਆ ਸੀ ਉਹ ਵੱਧ ਗਏ, ਇੱਕ ਆਹ ਗਲੀ ਹੋ ਗਈ, ਨਾਲੇ ਆਹ ਤਿੰਨ ਦਾ ਇੱਕ ਕਰਿਆ ਸੀ ਉਹ ਆਹ ਇੱਧਰੋਂ ਫੇਰ ਗਲੀ ਹੋ ਗਈ, ਤਿੰਨ ਬਰੋਬਰ ਹੋ ਗਏ। ਉਸ ਤੋਂ ਬਾਅਦ ਫੇਰ ਆਪਾਂ ਤਿੰਨ ਸਿੱਧੇ ਪਾ ਲੈਣੇ ਨੇ। ਦੇਖੋ ਪੈ ਗਏ ਤਿੰਨ ਸਿੱਧੇ। ਉਸ ਤੋਂ ਬਾਅਦ ਫੇਰ ਇਹ ਐਂ ਕਰ ਲੈਣਾ, ਫੇਰ ਦੇਖੋ ਐਂ ਤਿੰਨ ਦਾ ਇੱਕ ਧਾਗਾ ਮੂਹਰੇ ਕਰਿਆ ਸੀ ਨਾ, ਅਰੇ ਫੇਰ ਇਹ ਉੱਤੋਂ ਦੀ ਕਰਕੇ ਫੇਰ ਇਹ ਤਿੰਨ ਦਾ ਇੱਕ ਬਣ ਗਿਆ। ਫੇਰ ਧਾਗਾ ਮੂਹਰੇ ਕਰ ਲੈਣਾ ਆ, ਫੇਰ ਤਿੰਨ ਧਾਗਾ ਮੂਹਰੇ ਕਰ ਲਿਆ ਆ, ਇੱਕ ਸਿੱਧਾ ਆ, ਦੋ ਸਿੱਧੇ ਆ, ਤਿੰਨ ਸਿੱਧੇ ਬਣ ਗਏ ਨਾ। ਦੇਖੋ, ਆ ਦੋ ਐਂ ਬੁਣਨੇ ਸੀ ਸਿੱਧੇ ਹੀ, ਉਹ ਤੋਂ ਬਾਅਦ ਆਹ ਤਿੰਨ ਸਿੱਧੇ ਬੁਣਤੀ ਵਾਲੇ ਹੋ ਗਏ। ਫੇਰ ਆ ਮੂਹਰ ਨੂੰ ਧਾਗਾ ਕਰ ਲਿਆ, ਫਿਰ ਆ ਤਿੰਨ ਦਾ ਇੱਕ ਕਰਤਾ। ਇਹਨਾਂ ਦਾ ਇੱਕ ਤਾਂ ਆਹ ਬਣ ਗਿਆ ਗਲੀ ਵਾਲਾ, ਤੇ ਇੱਕ ਆਹ ਹੋ ਗਿਆ, ਇੱਕ ਆਹ ਫੇਰ ਗਲੀ ਵਾਲਾ ਹੋ ਗਿਆ। ਹਾਂ, ਇਹ ਤਿੰਨੇ ਪੂਰੇ ਹੋ ਗਏ। ਫੇਰ ਇਹ ਤਿੰਨ ਆਹ ਹੋ ਗਏ ਸਿੱਧੇ ਬੁਣੇ। ਫੇਰ ਇਹ ਆਏ, ਇੱਕ ਗਲੀ ਵਾਲਾ ਹੋ ਗਿਆ, ਇੱਕ ਆਹ ਹੋ ਗਿਆ, ਇੱਕ ਆਹ ਹੋ ਗਿਆ, ਫਿਰ ਤਿੰਨ ਸਿੱਧੇ ਹੋ ਗਏ। ਦੇਖੋ, ਤੇ ਹੁਣ ਫੇਰ ਆ ਤਿੰਨ ਦਾ ਇੱਕ ਕਰਤਾ, ਤੇ ਹੁਣ ਇਹ ਫੇਰ ਆਹ ਸਿੱਧੇ ਬੁਣਨੇ ਤਿੰਨ, ਤਿੰਨ ਸਿੱਧੇ ਬੁਣ ਕੇ, ਤੇ ਜਿਹੜੇ ਕੰਨੀ ਵਾਲੇ ਨੇ ਇਹ ਆਪਾਂ ਦੋ ਐਂ ਬੁਣਨੇ ਨੇ। ਆ ਤਾਂ ਪਿਛਲਾ ਬੁਣਨਾ ਹੀ ਬੁਣ ਲਓ, ਨਹੀਂ ਲਾਹੁਣਾ ਲਾਹ ਲਓ। ਇਹ ਚਾਰ ਸਲਾਈਆਂ ਦਾ ਡਿਜ਼ਾਈਨ ਆ, ਬਹੁਤ ਸੁਖਾਲਾ ਡਿਜ਼ਾਈਨ ਆ, ਬਹੁਤ ਸੋਹਣਾ। ਤੇ ਹੁਣ ਆਪਾਂ ਆ ਗਏ ਪੁੱਠੀ ਸਿਲਾਈ। ਇਹ ਜਿਹੜੀ ਪੁੱਠੀ ਸਿਲਾਈ ਆ, ਇਹ ਗਲੀਆਂ ਵਾਲੀ, ਇਹ ਸਾਰੀ ਪੁੱਠੀ ਦੀ ਪੁੱਠੀ ਜਾਊ, ਇਹ ਜਮਾ ਪੁੱਠੀ ਸਿਲਾਈ ਜਾਊ। ਲਓ ਜੀ, ਦੇਖੋ, ਆਹ ਪੁੱਠੀ ਪੁੱਠੀ ਸਿਲਾਈ ਹੈ ਤੇ ਆ ਸਿਰੇ ਵਾਲੇ ਕੁੰਡੇ ਆ ਗਏ ਦੋ। ਆ ਦੇਖ, ਇਹ ਵੀ ਐ ਪੁੱਠੇ ਹੀ ਬੁਣਨੇ ਨੇ। ਦੇਖੋ, ਹੁਣ ਆ ਗਈ ਇਹ ਬੁਣਤੀ ਵਾਲੀ ਸਿਲਾਈ। ਦੇਖੋ, ਤੁਸੀਂ ਮੇਰੇ ਨਾਲ ਬਣੇ ਰਹੋ, ਮੈਂ ਦੱਸਦੀ ਹਾਂ। ਦੇਖੋ ਜੀ, ਹੁਣ ਜਿਹੜੇ ਆਹ ਨੇ ਕੁੰਡੇ ਦੋ, ਇਹ ਤਾਂ ਆਪਾਂ ਆਹ ਇੱਕ ਮੂਹਰਲਾ ਲਾਹ ਲਿਆ, ਆਹ ਜਿਹੜਾ ਇਹ ਇਹ ਵੀ ਬੁਣ ਲਿਆ। ਦੇਖੋ, ਪੂਰੇ ਧਿਆਨ ਨਾਲ ਦੇਖੋ, ਜਿਹੜੇ ਆਹ ਤਿੰਨ ਕੁੰਡੇ ਆਪਾਂ ਪਹਿਲਾਂ ਬੁਣੇ ਸੀ ਮੂਹਰਲੇ, ਇਹ ਆਪਾਂ ਧਾਗਾ ਪਿੱਛੇ ਹੀ ਰੱਖਣਾ ਪਿਛਲੇ ਪਾਸੇ। ਇਹ ਕੁੰਡੇ ਤਿੰਨੇ ਆਪਾਂ ਐਂ ਬਿਨਾਂ ਬੁਣੇ ਲਾਹ ਲੈਣੇ ਨੇ। ਐਂ ਦੇਖੋ, ਬਿਨਾਂ ਬੁਣੇ ਲਾਹ ਲਏ। ਜਿਹੜੇ ਆ ਤਿੰਨ ਗਲੀ ਵਾਲੇ ਸੀ, ਆਹ ਇਹ ਆਪਾਂ ਦਿਖਾ ਪਿਛਲਾ ਕੁੰਡਾ ਐਂ ਆ ਗਿਆ ਨਾ ਬਿਨਾਂ ਬੁਣਿਆ, ਇਹ ਥੋੜ੍ਹੀ ਜਿਹੀ ਢਿੱਲ ਨਾਲ, ਥੋੜ੍ਹੀ ਜਿਹੀ ਢਿੱਲ ਰੱਖ ਕੇ ਇਹ ਐਂ ਬੁਣ ਲੈਣਾ। ਆਹ ਤਿੰਨੇ ਕੁੰਡੇ ਐਂ ਬੁਣੇ ਜਾਣਗੇ। ਦੇਖੋ, ਦੇਖੋ, ਹਾਂ ਦੇਖੋ, ਐਂ ਆ ਆ ਆ ਗਿਆ ਉਹ ਧਾਗਾ ਜਿਹੜਾ ਬਿਨਾਂ ਬੁਣੇ ਲਾਇਆ। ਉਸ ਤੋਂ ਬਾਅਦ ਫੇਰ ਇਹ ਆ ਗਿਆ ਆਹੀ ਤਿੰਨ ਕੁੰਡੇ, ਇਹ ਵੀ ਬਿਨਾਂ ਬੁਣੇ। ਦੇਖੋ ਦੇਖੋ, ਆ ਆ ਗਏ ਉਹ। ਉਸ ਤੋਂ ਬਾਅਦ ਫੇਰ ਆਹ ਕੁੰਡੇ ਫੇਰ ਬੁਣ ਲੈਣੇ ਨੇ, ਇੱਕ, ਦੋ, ਤਿੰਨ। ਫੇਰ ਆਹ ਤਿੰਨ ਬਿਨਾਂ ਬੁਣੇ, ਇੱਕ, ਦੋ, ਤਿੰਨ, ਆਹ ਫੇਰ ਬੁਣਨੇ ਨੇ। ਤੁਸੀਂ ਮੇਰੇ ਨਾਲ ਬਣੇ ਰਹੋ। ਦੇਖੋ ਹੁਣ ਆਹ ਲਾਸਟ ਆ ਗਈ। ਇਹ ਉੱਧਰ ਵੀ ਸੀ ਤਿੰਨ ਸਿੱਧੇ, ਇੱਧਰ ਵੀ। ਹੁਣ ਇਹ ਬਿਨਾਂ ਬੁਣੇ ਲਾਉਣੇ ਨੇ ਆਪਾਂ। ਦੇਖੋ, ਚਾਹੇ ਐਂ ਇਕੱਠੇ ਕਰਕੇ ਲਾ ਲਓ। ਉਦੋਂ ਬਾਅਦ ਜਿਹੜੇ ਕੰਨੀ 'ਤੇ ਦੋ ਸੀ, ਇਹ ਤਾਂ ਦੋ ਰਹਿਣਗੇ ਰਹਿਣਗੇ। ਹੁਣ ਆਹ ਫੇਰ ਬਿਨਾਂ ਬੁਣੇ। ਦੇਖੋ, ਆਹ ਦੇਖੋ, ਆਹ ਦੋ ਦੋ ਗਲੀਆਂ ਆ ਗਈਆਂ, ਆਹ ਤਿੰਨ ਸਿੱਧੇ ਆ ਗਏ। ਹੁਣ ਬਿਨਾਂ ਬੁਣੇ ਆਏ ਆ ਆ ਗਈ ਹੁਣ ਆਪਣੀ ਜੀ ਪੁੱਠੀ ਸਿਲਾਈ। ਆਹ ਦੇਖੋ, ਆਹ ਦੋਏ ਹੁਣ ਪੁੱਠੇ ਜਾਣਗੇ। ਜਿਹੜੇ ਆਹ ਤਿੰਨ ਨੇ ਬਿਨਾਂ ਬੁਣੇ ਨੇ, ਇਹ ਉਵੇਂ ਜਿੱਕਰ ਹੀ ਲੈਣਗੇ। ਅਰੇ ਇਹ ਤਾਂ ਬੁਣਨਾ ਹੀ ਨਹੀਂ ਬਿਨਾਂ ਬੁਣਿਆ ਆ। ਇਹਦੇ ਨਾਲ ਦਾ ਇਹ ਬੁਣ ਲਿਆ ਆਪਾਂ, ਪਹਿਲਾਂ ਹੀ ਬੁਣਿਆ ਹੋਇਆ ਸੀ। ਆਹ ਨੇ ਜਿਹੜੇ ਤਿੰਨ, ਦੇਖੋ, ਇਹ ਪਹਿਲਾਂ ਵੀ ਬੁਣਾ ਬੁਣੇ ਲਾਏ ਸੀ, ਹੁਣ ਵੀ। ਅਰੇ ਆਹ ਸੀ ਉਹ ਧਾਗਾ। ਕਈ ਵਾਰ ਆਪਾਂ ਨੂੰ ਸਮਝ ਨਹੀਂ ਲੱਗਦੀ। ਦੇਖੋ, ਉਸ ਤੋਂ ਬਾਅਦ ਜਿਹੜੇ ਨਾਲ ਵਾਲੇ ਸੀ, ਹੁਣ ਇਹ ਬੁਣ ਲੈਣੇ ਨੇ ਆਪਾਂ। ਦੇਖੋ, ਐਂ ਥੋੜ੍ਹਾ ਜਿਹਾ ਢਿੱਲਾ ਧਾਗਾ ਛੱਡੋ। ਦੇਖੋ ਦੇਖੋ, ਆਹ ਬੁਣ ਲੈਣਾ। ਆਹ ਦੋ, ਆਹ ਤਿੰਨੇ ਬਿਨਾਂ ਬੁਣੇ ਲਾਏ ਨੇ। ਅਤੇ ਆਹ ਫੇਰ ਉਹੀ ਆ ਗਿਆ ਕੰਮ, ਤਿੰਨ ਬਿਨ ਬੁਣੇ। ਆਹ ਬਾਕੀ ਬੁਣਨੇ ਨੇ ਤਿੰਨ, ਆਹ ਤਿੰਨ ਬੁਣਨੇ ਨੇ। ਦੇਖੋ, ਸਮਝ ਲੱਗਦੀ ਹੋ, ਵਧੀਆ ਦਿਖਦੀ ਹੈ ਬੁਣਤੀ। ਇਹ ਆਪਾਂ ਤੀਜੀ ਸਿਲਾਈ 'ਚ ਆ ਗਈ ਜੀ। ਦੇਖੋ, ਇਹ ਤੀਜੀ ਹੈ ਨਾ ਬਿਨਾਂ ਬੁਣੇ ਵਾਲੀ ਲਾਤੀ, ਅਤੇ ਹੁਣ ਆਪਾਂ ਲਾਸਟ ਤਿੰਨ ਕੁੰਡਿਆਂ 'ਤੇ ਆ ਗਏ। ਇਹ ਜਿਹੜੇ ਬਿਨਾਂ ਬੁਣੇ ਲਾਏ ਸੀ, ਇਹ ਹੁਣ ਉਵੇਂ ਜਿੱਕਰ ਹੀ ਲੈਣਗੇ। ਦੇਖੋ, ਤਿੰਨੇ ਬਿਨਾਂ ਬੁਣੇ, ਆਹ ਦੋ ਕੰਨੀ ਵਾਲੇ ਆ ਗਏ।
ਦੇਖੋ ਜੀ, ਦੇਖੋ ਇਹ ਐਂ ਬਣ ਗਈ। ਦੇਖੋ ਇਹ ਹੁਣ ਆ ਗਿਆ ਆਪਾਂ ਚੌਥੀ ਸਿਲਾਈ ਤੇ। ਚੌਥੀ ਸਿਲਾਈ ਤੇ ਆਹ ਕੁੰਡਾ ਐਂ ਬਿਨਾਂ ਬੁਣੇ ਲਾ ਲੈਣਾ, ਆਹ ਸਿੱਧਾ ਐਂ। ਜਿਹੜੇ ਹੁਣ ਆਹ ਤਿੰਨ ਬਿਨਾਂ ਬੁਣੇ ਸੀ, ਇਹ ਹੁਣ ਆਹ ਧਾਗਾ ਐਂ ਮੂਹਰੇ ਕਰ ਲੈਣਾ। ਦੇਖੋ ਐਂ ਆ ਗਿਆ ਨਾ ਮੂਹਰੇ, ਦਿਸ ਰਿਹਾ ਹੋਊ ਤੁਹਾਨੂੰ। ਇਹ ਆਹ ਜਿਹੜੇ ਤਿੰਨ ਨੇ, ਇਹ ਹੁਣ ਇਹਨਾਂ ਵਿੱਚ ਦੀ ਪੈਣਗੇ। ਆਹ ਦੇਖੋ ਤਿੰਨ, ਆਹ ਉਵੇਂ ਜ਼ਿਕਰ ਫੇਰ ਹੋ ਗਿਆ। ਆਹ ਦੇਖੋ, ਦੇਖੋ ਉਦੋਂ ਬਾਅਦ ਆਹ ਫੇਰ ਦੇਖੋ ਇੱਧਰ ਨੂੰ ਕਰ ਲਿਆ ਧਾਗਾ। ਇਹ ਫੇਰ ਇਹ ਬੁਣਤੀ ਬਹੁਤ ਸੁਖਾਲੀ ਆ ਵੀ ਤੁਹਾਨੂੰ, ਮੈਨੂੰ ਲੱਗਦਾ ਵੀ ਤੁਹਾਨੂੰ ਇਹ ਬਹੁਤ ਪਸੰਦ ਆਊਗੀ। ਲੇਡੀ 'ਚ ਸਵਾਟਰ, ਜੈਂਟਸ ਸਵਾਟਰ 'ਚ, ਲੇਡੀ 'ਚ, ਕੋਟੀ 'ਚ, ਜਾਕਟ 'ਚ, ਕਿਸੇ ਵਿੱਚ ਪਾਓ, ਬਹੁਤ ਸੋਹਣੀ ਲੱਗੂਗੀ। ਦੇਖੋ ਹੁਣ ਇਹ ਫੇਰ ਆਪਾਂ ਇੱਧਰ ਨੂੰ ਕਰ ਲਿਆ। ਆਹ ਬਿਨਾਂ ਬੁਣੇ ਸੀ, ਦੇਖੋ ਪਿੱਛੋਂ ਪਤਾ ਲੱਗਦਾ। ਆਹ ਦੇਖੋ ਬਿਨਾਂ ਬੁਣੇ ਸੀ ਨਾ ਇਹ, ਇਹ ਆਹ ਸੀ ਤਿੰਨ ਕੁੰਡੇ। ਇਹ ਹੁਣ ਆਪਾਂ ਐਂ ਧਾਗਾ ਮੂਹਰੇ ਕਰਕੇ ਨਾ ਆਹ ਤਿੰਨ ਦਾ ਇੱਕ ਕਰ ਦੇਣਾ ਐਂ। ਦੇਖੋ, ਦੇਖੋ ਆਹ ਪੈ ਗਈ ਗਲੀ। ਉਸ ਤੋਂ ਬਾਅਦ ਫੇਰ ਇਹ ਕੁੰਡਾ ਧਾਗਾ ਇੱਧਰ ਨੂੰ ਕਰ ਲੈਣਾ। ਫਿਰ ਜਿਹੜੇ ਆਹ ਨੇ ਲਵੇ ਵਾਲੇ, ਇਹ ਤਿੰਨ ਹੀ ਸਿੱਧੇ ਹੀ ਆਣਗੇ। ਦੇਖੋ, ਦੇਖੋ ਜੀ, ਦੇਖੋ ਐਂ ਬਣਦੇ ਆ। ਅਤੇ ਹੁਣ ਆ ਗਿਆ ਲਾਸਟ। ਲਾਸਟ ਦੇ ਵਿੱਚ ਆ ਤਿੰਨ ਬਿਨਾਂ ਬੁਣੇ ਸੀ ਨਾ ਕੁੰਡੇ, ਦੇਖੋ ਆਹ ਦੇਖੋ ਧਾਗਾ ਦੋ ਦੋ ਲਾਈਨਾਂ ਬਣਦੀਆਂ ਹੁੰਦੀਆਂ ਨੇ ਇਹ। ਅਤੇ ਇਹ ਇੱਧਰ ਨੂੰ ਧਾਗਾ ਕਰਕੇ ਹੁਣ ਇਹ ਤਿੰਨ ਦਾ ਇੱਕ ਬਣ ਜਾਊਗਾ। ਦੇਖੋ ਬਣ ਗਿਆ ਨਾ ਤਿੰਨ ਦਾ ਇੱਕ, ਆ ਗਲੀ ਪੈ ਗਈ। ਫੇਰ ਧਾਗਾ ਇੱਧਰ ਨੂੰ ਕਰ ਲਿਆ ਆਪਦੀ ਤਰ੍ਹਾਂ, ਫੇਰ ਆਏ ਦੇਖੋ ਜੀ, ਦੇਖੋ ਬਣ ਗਿਆ। ਬਸ ਚਾਰ ਸਲਾਈਆਂ 'ਚ ਡਿਜ਼ਾਈਨ ਬਣਦਾ। ਇੱਕ ਵਾਰੀ ਮੱਸੀ ਇੱਥੇ ਬਣ ਜਾਂਦੀ, ਇੱਕ ਵਾਰੀ ਇੱਥੇ। ਅਤੇ ਹੁਣ ਆਪਣੀ ਪਿਛਲੀ ਰੋਅ ਆ ਜਿਹੜੀ, ਇਹ ਸਾਰੀ ਪੁੱਠੀ ਜਾਊਗੀ। ਉਦੋਂ ਬਾਅਦ ਫੇਰ ਇੱਕ ਆਹ ਦੇਖੋ ਜੀ, ਇਹ ਸਾਰੀ ਸਿਲਾਈ ਪੁੱਠੀ ਪਊਗੀ। ਆਹ ਦੇਖੋ, ਵਿੱਚ ਦੀ ਇੱਕ ਸਿਲਾਈ ਪੁੱਠੀ ਪੈਂਦੀ ਹੈ ਜਦੋਂ ਜਾਣੀ ਮੂਹਰਲੀ ਸਿਲਾਈ 'ਚ ਕੁੰਡੇ ਘਟਦੇ ਨੇ। ਦੇਖੋ, ਜੇ ਕਿਸੇ ਭੈਣ ਭਾਈ ਨੂੰ ਨਹੀਂ ਸਮਝ ਆਊਗੀ ਤਾਂ ਕਮੈਂਟ ਕਰਕੇ ਪੁੱਛ ਸਕਦਾ। ਦੇਖੋ ਦੇਖੋ ਜੀ, ਹੁਣ ਇਹ ਆਹ ਮੱਛੀ ਦਾ ਮੂੰਹ ਇਹ ਇੱਥੇ ਆਊਗਾ ਤੇ ਦੇਖੋ ਆਹ ਤਾਂ ਦੋ ਪੁੱਠੇ ਜਾਣਗੇ। ਹੁਣ ਜਿਹੜੇ ਆ ਨੇ ਆਹ ਤਿੰਨੇ ਬੁਣੇ ਜਾਣਗੇ, ਇੱਕ ਦੋ ਤਿੰਨ। ਉਦੋਂ ਬਾਅਦ ਆਹ ਤਿੰਨ ਦੇ ਉੱਤੋਂ ਦੀ ਧਾਗਾ ਜਾਊ, ਇਹ ਬਿਨਾਂ ਬੁਣੇ ਲੈਣਗੇ ਤੇ ਆਹ ਫੇਰ ਬੁਣੇ ਜਾਣਗੇ, ਫੇਰ ਆਹ ਬਿਨਾਂ ਬੁਣੇ ਧਾਗਾ, ਫੇਰ ਆਹ ਬੁਣੇ ਜਾਣਗੇ, ਫੇਰ ਤਾਂ ਧਾਗਾ ਆਈਂ ਜਾਊ, ਫੇਰ ਬਿਨਾਂ ਬੁਣੇ। ਆਹ ਦੇਖੋ, ਹੁਣ ਆਹ ਤਿੰਨ ਬੁਣ ਲਏ। ਹੁਣ ਆਹ ਜਿਹੜੇ ਤਿੰਨ ਨੇ ਇਹ ਹੁਣ ਬਿਨਾਂ ਬੁਣੇ ਲਾ ਲਏ ਆਪਾਂ। ਦੇਖੋ ਧਾਗਾ ਇਹਦਾ ਆ ਸੀ। ਲੈ ਹੁਣ ਇਹ ਆਏਂ ਆ ਜੂ। ਆਹ ਆਹ ਤਿੰਨ ਬੁਣੇ ਜਾਣਗੇ ਹੁਣ। ਤੇ ਇਵੇਂ ਜ਼ਿਕਰ ਇਹ ਪਿਛਲੇ ਪਾਸੇ ਹੋਊਗਾ। ਪਿਛਲੇ ਪਾਸੇ ਜਿਹੜੇ ਤਿੰਨ ਬਿਨਾਂ ਬੁਣੇ ਨੇ ਇਹ ਬਿਨਾਂ ਬੁਣੇ ਹੀ ਲੈਣਗੇ, ਜਿਹੜੇ ਆਹ ਨੇ ਇਹ ਬੁਣੇ ਜਾਣਗੇ। ਫਿਰ ਉਦੋਂ ਬਾਅਦ ਇਹ ਜਿਹੜੇ ਬਿਨਾਂ ਬੁਣੇ ਨੇ ਤਿੰਨ ਦਾ ਇੱਕ ਹੋ ਜੂ, ਇੱਕ ਗਲੀ ਇੱਧਰ ਹੋ ਜੂ, ਇੱਕ ਇੱਧਰ। ਤੇ ਆਹ ਦੇਖੋ ਜੀ, ਇਹ ਫਿਰ ਐਂ ਬਣ ਜੂ ਡਿਜ਼ਾਈਨ। ਦੇਖੋ, ਉਮੀਦ ਕਰਦੇ ਤੁਹਾਨੂੰ ਸਭ ਨੂੰ ਪਸੰਦ ਆਊਗਾ। ਬਹੁਤ ਸੋਹਣਾ ਤੇ ਸੁਖਾਲ ਸੁਖਾਲਾ ਡਿਜ਼ਾਈਨ ਆ। ਦੇਖੋ, ਅਰੇ ਸ਼ੁਰੂਆਤ 'ਚ ਵੀ ਐਂ ਬਣਦਾ ਗਾ। ਦੇਖੋ, ਆਹ ਤਿੰਨ ਸਿੱਧੇ, ਆਹ ਤਿੰਨ ਤੇ ਗਲੀ, ਆਹ ਤਿੰਨ ਸਿੱਧੇ, ਆਹ ਤਿੰਨ ਤੇ ਗਲੀ, ਐਵੇਂ ਬਣ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ, ਲਾਈਕ ਤੇ ਕਮੈਂਟ ਕਰਕੇ ਦੱਸਿਓ। ਜੇ ਕਈ ਵਾਰ ਕੋਈ ਨਹੀਂ ਵੀ ਸਮਝ ਆਉਂਦੀ ਤਾਂ ਕਮੈਂਟ 'ਚ ਪੁੱਛ ਸਕਦੇ ਹੋ ਮੈਥੋਂ। ਤੇ ਪੂਰੀ ਉਮੀਦ ਕਰਦੀ ਹਾਂ ਵੀ ਤੁਹਾਨੂੰ ਇਹ ਡਿਜ਼ਾਈਨ ਵਧੀਆ ਲੱਗੂਗਾ। Thank you ਜੀ, ਧੰਨਵਾਦ। ਮੇਰੀ ਲਾਈਵ 'ਤੇ ਆਇਆ ਕਰੋ ਇੱਕ ਵਜੇ ਤੋਂ ਤਿੰਨ ਵਜੇ ਤੱਕ, ਚਾਹੇ ਪਲੀਜ਼ ਪੰਜ ਮਿੰਟ ਹੀ ਹਾਜ਼ਰੀ ਭਰਿਓ। Thank you. ਆਹ ਦੇਖੋ ਜੀ, ਐਂ ਬਣਦਾ ਹੈ। ਬਹੁਤ ਪਿਆਰਾ ਡਿਜ਼ਾਈਨ ਬਣਿਆ, ਤੁਸੀਂ ਦੇਖਿਓ ਤੁਸੀਂ ਵਧੀਆ। ਮੈਂ ਕਿੱਦਾਂ ਦੀ ਇਹ ਡਿਜ਼ਾਈਨ ਦਾ ਨਾ ਮੋਬਾਇਲ 'ਤੇ ਇੰਤਜ਼ਾਰ ਕਰ ਰਹੀ ਸੀ ਇਹ, ਪਰ ਮੈਨੂੰ ਮੋਬਾਇਲ ਤੋਂ ਨਸੀਬ ਨਹੀਂ ਹੋਏ। ਮੈਨੂੰ ਕਿਸੇ ਦੇ ਘਰੋਂ ਮਿਲੇ ਡਿਜ਼ਾਈਨ, ਘਰੇ ਪਾਏ ਹੋਏ ਸੀ ਕਿਸੇ ਦੇ। ਦੇਖੋ ਕਿੰਨਾ ਪਿਆਰਾ ਲੱਗਦਾ।
ਆਹ ਦੇਖੋ, ਉਮੀਦ ਕਰਦੇ ਤੁਹਾਨੂੰ ਵੀ ਪਿਆਰਾ ਲੱਗੂ। ਆਹ ਸੀ ਇਹਦਾ ਦੂਸਰਾ ਹਿੱਸਾ, ਇਹ ਰਹਿੰਦਾ ਮੇਰਾ ਬੁਣਨ ਵਾਲਾ ਹਜੇ। ਦੇਖੋ, ਦੇਖੋ ਕਿੰਨਾ ਪਿਆਰਾ ਲੱਗਦਾ।